ਕਰੰਟ 13 ਨਿਊਜ਼ ਤੁਹਾਡਾ ਸਵਾਗਤ ਕਰਦਾ ਹੈ ਸੀਆਈਏ ਸਟਾਫ ਦੇ ਇੰਚਾਰਜ ਰਵੀ ਕੁਮਾਰ ਵੱਲੋਂ ਨਸ਼ਿਆਂ ਦੇ ਖਿਲਾਫ ਛੇੜੀ ਮਹੀਮ ਪੁਲਿਸ ਵੱਲੋਂ ਬੜੀ ਵੱਡੀ ਮਿਲੀ ਕਾਮਯਾਬੀ ਸਰਹੱਦੋਂ ਪਾਰ ਨਸ਼ੇ ਦੀ ਤਸਕਰੀ ਕਰਨ ਵਾਲੇ ਨਸ਼ਾ ਤਸਕਰ ਸੀਏ ਸਟਾਫ 2 ਪੁਲਿਸ ਨੇ ਕੀਤਾ ਕਾਬੂ ਦੋਨੋਂ ਨਸ਼ਾ ਤਸਕਰਾਂ ਕੋਲੋਂ ਰਵੀ ਕੁਮਾਰ ਅਤੇ ਪੁਲਿਸ ਨੇ 4 ਕਿਲੋ ਗ੍ਰਾਮ ਹੀਰਾਇਨ ਬਰਾਮਦ ਕੀਤੀ ਅੱਜ ਪੰਜਾਬ ਪੁਲਿਸ ਵੱਲੋਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਸਰਚ ਆਪਰੇਸ਼ਨ ਕੀਤੇ ਗਏ ਉਸ ਦੇ ਦੌਰਾਨ ਅੰਮ੍ਰਿਤਸਰ ਕਮਿਸ਼ਨਰ ਰੇਟ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹੱਥ ਲੱਗੀ ਜਦੋਂ OSIG ਸਟਾਫ ਦੋ ਇੰਚਾਰਜ ਰਵੀ ਕੁਮਾਰ ਪੁਲਿਸ ਪਾਰਟੀ ਦੇ ਨਾਲ ਦੋ ਨਸ਼ਾ ਤਸਕਰਾਂ ਨੂੰ 4 ਕਿਲੋਗ੍ਰਾਮ ਹਿਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਜਿਸ ਸੰਬੰਧੀ थाना اسلامਾਬਾਦ ਵਿਖੇ ਮਾਮਲਾ ਦਰਜ ਕੀਤਾ ਗਿਆ ਪੁਲਿਸ ਨੇ ਜਾਣਕਾਰੀ ਦੇਂਦਿਆਂ ਹੋਇਆ ਕਿਹਾ ਕਿ ਦੋਨੋਂ ਨਸ਼ਾ ਤਸਕਰ ਦੀ ਪਛਾਣ ਕਰਨ ਪਾਲ ਸਿੰਘ ਅਤੇ ਰਣਜੀਤ ਸਿੰਘ ਦੇ ਤੌਰ ਤੇ ਹੋਈ ਹੈ ਅਤੇ ਦੋਨਾਂ ਵਿਅਕਤੀਆਂ ਨੂੰ ਪਾਕਿਸਤਾਨ ਦਾ ਆਧਾਰਿਤ ਨਸ਼ਾ ਤਸਕਰਾਂ ਨਾਲ ਜੁੜੇ ਹੋਏ ਹਨ ਅਤੇ ਡਰੋਨ ਰਾਹੀਂ ਭੇਜੀ ਗਈ ਨਸ਼ੇ ਦੀ ਥੇਪ ਤਸਕਰੀ ਕਰਦੇ ਸਨ ਅਤੇ ਫੜੇ ਗਏ ਦੋਨਾਂ ਔਰੋਪੀਆਂ ਜ਼ਿਲ੍ਹਾ ਤਰਨਤਾਰਨ ਦੇ ਰਹਿਣ ਵਾਲੇ ਸਨ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਵੇਰੇ ਤੋਂ ਅਸੀਂ ਅੰਮ੍ਰਿਤਸਰ ਵੱਲੋਂ ਚਲਾਏ ਗਏ ਯੁੱਧ ਵਿਰੁੱਧ ਨਸ਼ਿਆਂ ਦੀ ਤਸਕਰੀ ਇਹ ਅੰਮ੍ਰਿਤਸਰ ਪੁਲਿਸ ਸੀਏ ਸਟਾਫ 2 ਨੂੰ ਇੱਕ ਵੱਡੀ ਕਾਮਯਾਬੀ ਹੱਥ ਲੱਗੀ ਉਹਨਾਂ ਨੇ ਕਿਹਾ ਕਿ ਨਸ਼ੇ ਨੂੰ ਬਚਾਉਣ ਵਾਸਤੇ ਇਹ ਅਸੀਂ ਖਤਮ ਕਰਾਂਗੇ ਸਾਰਾ ਨਸ਼ਾ ਦੋਨਾਂ ਦੋਸ਼ੀਆਂ ਨੂੰ ਇਨਚਾਰਜ ਰਵੀ ਕੁਮਾਰ ਵੱਲੋਂ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਰਿਮਾਂਡ ਹਾਸਲ ਕੀਤਾ ਜਾਵੇਗਾ ਇਹਨਾਂ ਦੇ ਬੈਕਵਰਡ ਅਤੇ ਫਾਰਵਰਡ ਲਿੰਕ ਦੇ ਬਾਰੇ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਜੰਗ ਛੇੜੀ ਗਈ ਹੈ ਗੁਰਪ੍ਰੀਤ ਸਿੰਘ ਭੁੱਲਾ ਉਸ ਤੋਂ ਅਮਰਦੇਵ ਦੇ ਵਿੱਚ ਬਾਈਟ ਮੈਂ ਸਮਝਦਾ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਡਰਗ 카rtel ਅਸੀਂ ਬਸਟ ਕੀਤਾ ਜਿਹੜਾ ਕਿ ਕ੍ਰਾਸ ਬਾਰਡਰ ਨਾਰਕੋ 카rtel ਨੂੰ ਕਹਿ ਸਕਦੇ ਆ ਦੋ ਸਮਗਲਰਾਂ ਦੇ ਚ ਗ੍ਰਿਫਤਾਰ ਹੋਏ ਆ ਕਰਨ ਕਰਨਪਾਲ ਸਿੰਘ ਤੇ ਰਣਜੀਤ ਸਿੰਘ ਇਹ ਦੋਨੋਂ ਖੇਮ ਕਰਨ ਏਰੀਆ ਦੇ ਰਹਿਣ ਵਾਲੇ ਨੇ ਤਰਨਤਨ ਡਿਸਟ੍ਰਿਕਟ ਦੇ ਵਿੱਚ ਔਰ ਇਹਨਾਂ ਦੇ ਕੋਲੋਂ 4 ਕਿਲੋ ਹੀਰੋਇਨ ਬਰਾਮਦ ਕੀਤੀ ਗਈ ਹੈ ਇਹ ਸਾਰਾ ਨੈਟਵਰਕ ਜਿਹੜਾ ਇਹ ਪਾਕਿਸਤਾਨ ਬੇਸਡ ਇੱਕ ਬੜਾ ਨੋਟੋਰੀਅਸ ਸਮਗਲਰ ਹੈ ਉਹ ਚਲਾ ਰਿਹਾ ਬਾਹਰ ਬੈਠਾ ਔਰ ਫਿਰੋਜ਼ਪੁਰ ਸੈਕਟਰੇ ਬਾਰ-ਬਾਰ ਯੂਜ਼ ਕਰ ਰਿਹਾ ਹੈ ਜਿਹੜੀ ਕਨਸਾਈਨਮੈਂਟ ਡਰੋਨਸ ਰਾਹੀਂ ਪੁਸ਼ ਕਰ ਰਿਹਾ ਹੈ ਔਰ ਇਸ ਜਿਹੜਾ ਮੋਡਿਊਲ ਹੈ ਇਹਦੀ ਇੱਕ ਹੋਰ ਇਹਦੇ ਵਿੱਚ ਇੰਪੋਰਟੈਂਟ ਗੱਲ ਆਈ ਹੈ ਕਿ ਇਹਦੇ ਤੇ ਸਪੈਸ਼ਲ ਮਾਰਕਿੰਗਸ ਡਿਫਰੈਂਟ ਨੇ ਜਿਵੇਂ ਕਨਸਾਈਨਮੈਂਟ ਦਾ ਇੱਕ ਹਿੱਸਾ ਹੁੰਦਾ ਜੋ ਕਿ ਕ੍ਰਾਸ ਬਾਰਡਰ ਚੀਜ਼ ਨੂੰ ਹੋਰ ਟੈਸਟੀਫਾਈ ਕਰਦੀ ਹੈ ਕਿ 12 ਇੰਟਰਨੈਸ਼ਨਲ ਬਾਰਡਰ ਦੇ ਉੱਪਰੋਂ ਦੀ ਇਹ ਡਰੋਨ ਰਾਹੀਂ ਭੇਜੀ ਜਾਂਦੀ ਹੈ ਇਹਦੇ ਚ ਇਹਨਾਂ ਨਾਲ ਇੱਕ ਮੋਟਰਸਾਈਕਲ ਵੀ ਹੈ ਵਿਦਆਊਟ ਨੰਬਰ ਹੀਰੋ ਡਿਲੈਕਸ ਔਰ ਜੋ ਮੁਰਲੀ ਪੁਛਕੇਸ਼ ਤੋਂ ਪਤਾ ਲੱਗਿਆ ਕਿ ਨਵੇਂ ਹੀ ਇਹ ਸਟੇਟ ਦੇ ਵਿੱਚ ਆਏ ਸੀ ਪੁਰਾਣੇ ਇਹਨਾਂ ਤੇ ਕੇਸ ਕੋਈ ਨਹੀਂ ਹੈ ਜੇ ਆਪਾਂ ਗੱਲ ਕਰੀਏ ਕਰਨਪਾਲ ਦੀ ਉਮਰ 37 ਸਾਲ ਹੈ ਤੇ ਇਲੈਕਟ੍ਰੀਸ਼ੀਅਨ ਦਾ ਕੰਮ ਨਾਲ ਨਾਲ ਕਰਦਾ ਰਣਜੀਤ ਸਿੰਘ ਦੀ ਉਮਰ 36 ਸਾਲ ਹੈ ਇਹ ਲੇਬਰ ਦਾ ਕੰਮ ਕਰਦਾ ਅਨਪੜਾ ਹੈ ਬਿਲਕੁਲ ਸੋ ਜਿਹੜੀ ਇਹ ਚੋ ਮੋਢਲੀ ਗੱਲ ਸਾਹਮਣੇ ਆਉਂਦੀ ਜਿਵੇਂ ਆਪਾਂ ਬਾਰ-ਬਾਰ ਕਹਿ ਰਹੇ ਹਾਂ ਕਿ ਪੈਸੇ ਦੇ ਲਾਲਚ ਵਿੱਚੇ ਜਿਹੜੇ ਲੋਕਾਂ ਨੂੰ ਲੁਭਾ ਕੇ ਬਾਹਰ ਬੈਠੇ ਜਿਹੜੇ ਕਰਾਸ ਬਾਰਡਰ ਸਮਗਲਰਸ ਨੇ ਉਹ ਆਪਣੇ ਜਿਹੜੀ ਡਰੋਨ ਰਾਹੀਂ ਕਨਸਾਈਨਮੈਂਟਸ ਕਰਦੇ ਆ ਜਿਹਨੂੰ ਆਪਾਂ ਇਹ ਦੇਖੀਏ ਇਹ ਕਰਨਪਾਲ ਤੇ ਰਣਜੀਤ ਦਾ ਪਿੰਡ ਜਿਹੜਾ ਬਿਲਕੁਲ ਬਾਰਡਰ ਦੇ ਉੱਤੇ ਆ ਕਰ ਖੇਮ ਕਰਨ ਦੇ ਵਿੱਚ ਇੰਟਰਨੈਸ਼ਨਲ ਬਾਰਡਰ ਦੇ ਨਾਲ ਉੱਥੋਂ ਇਹਨਾਂ ਦਾ ਸੰਪਰਕ ਹੋਇਆ ਪਰ ਇਹ ਵਾਲੀ ਜਿਹੜੀ ਕਨਸਾਈਨਮੈਂਟ ਹੈ ਇਹ ਇਹਨਾਂ ਨੂੰ ਰੋਜਪੁਰ ਸੈਕਟਰ ਰਾਹੀਂ ਅੰਦਰ ਆਈ ਹੈ ਜੋ ਇਹਨਾਂ ਦੀ ਔਰ ਅਸੀਂ ਉਹਨੂੰ ਵੀ ਟਰੈਕ ਕਰ ਰਹੇ ਹਾਂ ਕਿ ਇਸ ਸੋਰਸਸ ਨਾਲੇ ਉਸੇ ਰੀਚ ਕਨੈਕਟ ਹੋਏ ਥੈਂਕ ਯੂ ਸਰ ਅਸੀਂ ਕਿਸੇ ਤਰ੍ਹਾਂ ਕੋਈ ਅਗੇ ਸੀ ਵੀ ਕੋਈ ਮੋਹ ਲੱਗਿਆ ਜਾਂ ਰਿਹਾ ਇਸ ਤੋਂ ਸਰਮ ਉਹ ਯਾਰ ਉਹਦੇ ਚ ਇਦਾਂ ਪਤਾ ਲੱਗ ਜਾਂਦਾ ਕਿਉਂਕਿ ਉਹ ਨਾ ਪੈਕੇਟਸ ਜਦੋਂ ਆਪਣੇ ਸੀਲ ਕਰਕੇ ਉੱਥੋਂ ਭੇਜਦੇ ਆ ਉਹਦੇ ਉੱਤੇ ਉਹ ਪ੍ਰਿੰਟਡ ਹੁੰਦਾ ਤੇ ਉਹ ਮਤਲਬ ਉਹਦੇ ਚ ਕਲੀਅਰ ਇਹ ਹੁੰਦਾ ਕਿ ਉੱਥੇ ਪੈਕਿੰਗ ਹੋਈ ਆ ਉੱਥੋਂ ਹੀ ਇਹ ਕਨਸਾਈਨਮੈਂਟ ਬਣੀ ਉੱਪਰ ਮੋਹਾਂ ਲੱਗੀਆਂ ਹੋਈਆਂ ਜਿਹੜੀਆਂ ਕਿ ਦਰਸਾਉਂਦੀਆਂ ਕਿ ਅਕ੍ਰੋਸ ਦੀ ਬਾਰਡਰ ਹੈ ਆਈ ਜਿਹੜੇ ਤੁਸੀਂ ਇਹ ਕੰਪਲੇਨ ਤੇ ਨਸ਼ੇ ਦੇ ਖਾਤੋਂ ਤੁਹਾਡੇ ਪ੍ਰੈਸ਼ਨ ਇਲਾਇ ਚੱਲ ਰਹੀ ਹੈ ਕਿ ਉਹ ਕੈਲੀਬ੍ਰੇਸ਼ਨ ਸ਼ੁਰੂ ਕੀਤਾ ਇਹਦੇ ਵਿੱਚ ਪਰ ਐਕਸਟਰਾ ਫੋਰਸ ਜਾਂ ਐਕਸਟਰਾ ਕਿਸੇ ਤਰ੍ਹਾਂ ਦਾ ਐਪੋਰਟ ਜਿਹੜੇ ਕੋਈ ਜਾਂ ਫੋਰਸ ਐਕਚੁਅਲ ਲਾਈ ਗਈ ਜਾਂ ਦਾਇਰਾ ਵਧਾਇਆ ਗਿਆ ਜੀ ਉਸ ਬਾਰੇ ਵੀ ਰਿਪੋਰਟ ਦੇਖੋ ਦਾਇਰਾ ਅਸੀਂ ਇਦਾਂ ਵੀ ਅਸੀਂ ਲਿਸਟ ਆਊਟ ਕਰ ਰਹੇ ਹਾਂ ਕਿ ਕਿਹੜੇ-ਕਿਹੜੇ ਬੰਦੇ ਇਸ ਸਟ੍ਰੇਟ ਦੇ ਵਿੱਚ ਹੈਗੇ ਉਹਨਾਂ ਨੂੰ ਮਤਲਬ ਤਾਂ ਕਿ ਜਿਹੜਾ ਕਾਨੂੰਨ ਦੀ ਪਕੜ ਚ ਲਿਆਂਦਾ ਜਾ ਸਕੇ ਔਰ ਉਹਦੀ ਇੰਟੈਲੀਜੈਂਸ ਬੇਸ ਸਾਰਾ ਕੰਮ ਚੱਲਦਾ ਜਿਵੇਂ ਇਹ ਵਾਲਾ ਆਪਰੇਸ਼ਨ ਵੀ ਹੋਇਆ ਜਿਵੇਂ ਆਪਾਂ ਸੋਚੀਏ ਤੇ ਇਹਦੇ ਚ ਮੈਨੂੰ ਦੱਸਦੇ ਬੜਾ ਫਕਰ ਹੁੰਦਾ ਆਪਣੀ ਟੀਮ ਸਪੈਸ਼ਲੀ ਸਾਡੇ ਡੀਸੀਪੀ ਆਲਮ ਵਿਜੀਜੀ ਨਵਜੋਤ ਸਾਡੇ ਏਡੀਸੀਪੀ ਹਰਮਿੰਦਰ ਜੀ ਸਾਡੇ ਏਸੀਪੀ ਦੋਨੋਂ ਸੀਆਈਏ ਦੇ ਸਾਡੇ ਇੰਸਪੈਕਟਰ ਸਰਪੰਨ ਇੰਚਾਰਜ ਅਮੋਲਕ ਜੀ ਤੇ ਰਵੀ ਹੁਣੀ ਇਹਨਾਂ ਦੀ ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਪਹਿਲਾਂ ਔਰ ਜੇ ਆਪਾਂ ਝਾਤੀ ਮਾਰੀਏ ਫਿਕਰ 30 ਕੇਜੀ ਤੋਂ ਵੱਧ ਹਿਰੋਇਨ ਹੋ ਗਈ ਅੱਜ 2 ਹੀ ਮਹੀਨੇ ਹੋਏ ਐ 25 ਦੇ ਵਿੱਚ ਤੋ ਔਰ ਜਿਆਦਾਤਰ ਜਿਹੜੇ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨਸ ਨੂੰ ਅੰਜਾਮ ਦਿੱਤਾ ਸਾਡੀ ਟੀਮ ਨੇ ਮੈਨੂੰ ਬੜਾ ਫਖਰ ਹੈ ਇਹਨਾਂ ਤੇ ਔਰ ਮੈਂ ਇਹਨਾਂ ਨੂੰ ਵਧਾਈ ਵੀ ਦਿਨਾ ਇਸ ਗੱਲ ਦੀ ਔਰ ਸੋਟੇਬਲੀ ਅਸੀਂ ਰਿਵਾਰਡ ਕਰਦੇ ਰਹਿੰਦੇ ਹਾਂ ਇਹਨਾਂ ਨੂੰ ਟਾਈਮ ਟੂ ਟਾਈਮ ਬਟ ਆਮ ਵੈਰੀ ਕਿਉ ਮੈਨੂੰ ਨਹੀਂ ਪਤਾ ਉਹਨਾਂ ਨੂੰ ਉਹਨਾਂ ਦੇ ਏਆਈਜੀ ਸਾਹਿਬ ਦੱਸ ਸਕਣਗੇ ਇਹ ਸਰ ਪਰ ਅਗਲੇ ਦਿਨਾਂ ਦੇ ਵਿੱਚ ਉਹ ਜਿਹੜਾ ਕਾਸ ਫੋਰਮੇਸ਼ਨ ਸਮੇਂ ਸਮੇਂ ਤੇ ਚੱਲਦਾ ਰਹੇਗਾ ਹੁਣ ਜੋ ਹੋਰ ਜ਼ੀਰੋ ਡਾਗੂ ਕਿ ਪਹਿਲਾਂ ਸਰਵੇ ਦਸਤਕਦਿਕ ਪੀਣ ਵਾਲਿਆਂ ਦੇ ਜਿਹੜੇ ਜਿਹੜੇ ਹੈਬਿਟ ਨੇ ਜਿਹੜੀ ਉਹਨਾਂ ਦੇ ਖਿਲਾਫ ਵੀ ਇੱਕ ਰੀਡਿਟੈਕਸ਼ਨ ਸੈਂਟਰਾਂ ਦੇ ਨਾਲ ਵੀ ਤੁਸੀਂ ਸੰਪਰਕ ਕਰਦੇ ਵਿੱਚ ਉਹ ਤਾਂ ਇਸ ਲੈਵਲ ਤੱਕ ਵੀ ਹੋਂ ਥੱਲੇ ਤੱਕ ਵੀ ਪੂਰੀ ਤਰ੍ਹਾਂ ਜਾਓਗੇ ਕਿ ਇਹਨਾਂ ਨੂੰ ਜੇ ਕੋਈ ਨਹੀਂ ਹੰਦਾ ਤੇ ਪਰਚਾ ਦਿੱਤਾ ਜਾਵੇ ਇਹਨਾਂ ਕਰਵਾਈ ਜਾਂ ਜਿਹੜਾ ਹਟ ਹੁੰਦੇ ਜੋ ਉਹਨੂੰ ਡਿਟੈਕਸ਼ਨ ਦੇਖੋ ਇਹ ਦੋ ਇਹਦੇ ਚ ਗੱਲਾਂ ਹੈਗੀਆਂ ਇੱਕ ਤਾਂ 64 A ਹੈਗੀ ਐਨਡੀਪੀਐਸ ਦੀ ਸੈਕਸ਼ਨ ਜਿੱਚ ਉਹ ਕਹਿੰਦੇ ਕਿ ਜਿਹੜੇ ਬੰਦਾ ਵੋਲੰਟੇਰਲੀ ਕੋਰਟ ਜਾ ਕੇ ਦੱਸਣਾ ਚਾਵੇ ਤੇ ਛੱਡਣਾ ਚਾਵੇ ਨਸ਼ਾ ਉਹਨੂੰ ਕੋਰਟ ਦੇ ਜੱਜ ਦੇ ਹੁਕਮ ਨਾਲ ਜੱਜ ਸਾਹਿਬ ਦੇ ਹੁਕਮ ਨਾਲ ਉਹਨੂੰ ਭੇਜਿਆ ਜਾ ਸਕਦਾ ਰੀਹੈਬ ਸੈਂਟਰ ਜਾਂ ਡੀ ਐਡਿਕਸ਼ਨ ਸੈਂਟਰ ਦੂਜੀ ਗੱਲ ਹੁੰਦੀ ਹੈ ਕਿ ਜਦੋਂ ਆਪਾਂ ਸਪਲਾਈ ਦੇ ਉੱਤੇ ਪ੍ਰੈਸ਼ਰ ਪਾਉਂਦੇ ਆ ਤੇ ਨੇਚਰਲੀ ਰੀਹੈਬ ਸੈਂਟਰ ਤੇ ਓਟ ਸੈਂਟਰ ਦੇ ਉੱਤੇ ਪ੍ਰੈਸ਼ਰ ਪੈਂਦਾ ਹੀ ਪੈਂਦਾ ਹੈ ਤਾਂ ਉਹਨਾਂ ਦੀ ਵੀ ਸਾਰੀ ਜਿਹੜੀ ਹੈ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਅਸੀਂ ਮਿਲ ਕੇ ਹੁਣ ਵੀ ਮੈਂ ਇਸ ਤੋਂ ਬਾਅਦ 3:30 ਵਜੇ ਡੀ ਸੀ ਮੈਡਮ ਨੇ ਰੀਹੈਬ ਦਾ ਸੈਂਟਰ ਦੇ ਵਿੱਚ ਰੱਖਿਆ ਸਕਿੱਲ ਦਾ ਉੱਥੇ ਜਾ ਰਿਹਾ ਸੀ ਇਸ ਤੋਂ ਬਾਅਦ ਉਹਦੇ ਵਿੱਚ ਇਹੀ ਹੈ ਕਿ ਉੱਥੇ ਵੀ ਸਾਡੇ ਲੋਕਾਂ ਨੂੰ ਰਿਫਾਰਮ ਕਰਨ ਦਾ ਸੁਧਾਰਨ ਦਾ ਆਪਣੇ ਆਪ ਨੂੰ ਮੌਕਾ ਮਿਲਿਆ ਜਿਹੜੇ ਬੰਦੇ ਸੁਧਾਰਨਾ ਚਾਹੁੰਦੇ ਸਰ ਬੜਾ ਲੰਬਾ ਦਿਹਰਵਾ ਸਾਰੇ ਇਹ ਇਹ ਲਗਾਤਾਰ ਜਿਨੀ ਹਰ ਹਰ ਨੂੰ ਨਹੀਂ ਤੁਸੀਂ ਪੜਦੇ ਜੇ ਵੱਡੀ ਵੱਡੀ ਕਨਸਾਈਨਮੈਂਟ ਤੁਹਾਡੇ بڑے ਵੱਡੇ ਰਸਾਲ ਨੇ ਜਦੋਂ ਤੁਸੀਂ ਇੱਥੇ ਕੀਤਾ ਬਟ ਸਰ ਇਹਦੀ ਜੜਤ ਤੁਸੀਂ ਕਿਸ ਸਮੇਂ ਦੀ ਜੜੀ ਆਈ ਜਾਂਦੀ ਪੜੀ ਜਾਂਦੇ ਆਈ ਜਾਂਦੀ ਪੜੀ ਜਾਂਦੇ ਬਟ ਇਹ ਰੁਕਦੀ ਨਹੀਂ ਆ ਤੁਸੀਂ ਇਹਦੇ ਤੇ ਕੀ ਸੋਚਦੇ ਕਿ ਕਿਸ ਤਰ੍ਹਾਂ ਇਹ ਦੇਖੋ ਬੜੀ ਸਿੰਪਲ ਗੱਲ ਹੈ ਤੁਹਾਨੂੰ ਵੀ ਮੈਂ ਬੜਾ ਕਲੀਅਰ ਸਭ ਨੂੰ ਪਤਾ ਹੈ ਕਿ ਜੱਗ ਜਾਰ ਗੱਲ ਹੈ ਕਿ ਡਰੋਨ ਰਾਹੀਂ ਇੰਟਰਨੈਸ਼ਨਲ ਬਾਰਡਰ ਤੋਂ ਆਉਂਦੀ ਹੈ ਉਹ ਜੇ ਹੁਣ ਉਸ ਏਰੀਆ 'ਚ ਆਪਣਾ ਕੰਟਰੋਲ ਨਹੀਂ ਹੈ ਬਟ ਜਿੱਥੇ ਆਪਣਾ ਕੰਟਰੋਲ ਹੈ ਉੱਥੇ ਤਾਂ ਆਪਾਂ ਪੂਰੀ ਸ਼ਕਤੀ ਕਰੀਏ ਤੇ ਉਹਨੂੰ ਇਨਸ਼ੋਰ ਕਰੀਏ ਕਿ ਉਹਨੂੰ ਨਾਲ ਦੀ ਨਾਲ ਆਪਾਂ ਦਬਲੀ ਜੀ ਸਰ ਇਹ ਅਰੋਗਿਆ ਦੀ ਗਿਰਫਤਾਰੀ ਕਿਸ ਨਾਕੇ ਇਹਨਾਂ ਦੀ ਜੀ ਨਾਕਾਬੰਦੀ ਤੇ ਉੱਤੇ ਚਵਾਲ ਰੋਡ ਪੀਐਸ اسلامਾਬਾਦ ਉੱਥੇ ਹੀ ਪਰਚਾ ਦਰਜ ਹੋਇਆ ਜੀ ਅਜੋਬਰਾਂ ਸਰ ਹੋਰ ਪਈਆਂ ਤਾਂ ਹੋਰ ਜਿਹੜੇ ਉਹ ਤੁਹਾਨੂੰ ਨਵਜੋਤ ਹੀ ਦੱਸਣਗੇ ਹੈਗੀਆਂ ਜੀ ਮਤਲਬ ਸਾਰੇ ਦਰਜਾ ਪਦਜਾ ਆਫੀਸਰਸ ਨੂੰ ਵੀ ਅਸੀਂ ਚਾਂਸ ਦਿੰਦੇ ਆ ਕਿ ਉਹ ਆਪਣੀ ਜਿਹੜੀ ਬਰੀਫਿੰਗ ਕਰਨ ਜੋ ਅੱਛਾ ਕੰਮ ਹੋਇਆ ਜੀ ਸਸੂਲ ਰਹਾ ਜਿੰਦਾ ਸਾਰੇ